ਦੀਦਾਰ ਕਰਦੇ, ਪਹਿਲਾਂ ਨਿਰੰਕਾਰ ਵੱਲ ਨੂੰ ਚੱਲਦੇ ਨੇ, ਪਹਿਲਾਂ ਨਿਰੰਕਾਰ ਨੂੰ ਯਾਦ ਕਰਦੇ ਨੇ ਤੇ ਫਿਰ ਸੰਸਾਰ ਦੇ ਕਾਰੋਬਾਰ ਨੂੰ ਯਾਦ ਕਰਦੇ ਆ। ਕਾਰੋਬਾਰ ਜਿੰਨਾ ਮਰਜ਼ੀ ਹੋਵੇ, ਹੋਵੇ ਗੁਰੂ ਕਾ ਸਿੱਖ, ਉਹ ਉੱਠਦਿਆਂ ਸਾਰ ਪਹਿਲਾਂ ਕਹੇਗਾ ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਰ ਗੁਰੂ ਬਾਣੀ ਦਾ ਗਾਇਨ ਕਰਕੇ, ਸੁਣ ਕੇ, ਗੁਰੂ ਦੀਦਾਰ ਕਰਕੇ, ਗੁਰੂ ਹਜ਼ੂਰ ਅਰਜ਼ੋਈ ਕਰਕੇ ਚੱਲਦਾ। ਇਸ ਜੀਵਨ ਦੇ ਅੰਦਰ ਪ੍ਰਵੇਸ਼ ਕਰਨਾ ਹੈ ਤੇ ਮਹਾਰਾਜ ਨੇ ਗੁਰੂ ਕੇ ਸਿੱਖਾਂ ਨੂੰ ਗੁਰੂ ਬਾਣੀ ਨਾਲ ਜੋੜਿਆ ਹੈ। ਕੱਲਾ ਇਹ ਨਹੀਂ ਕਿ ਅਧਿਆਤਮਕ ਅੰਦਰ ਦੀ ਦੁਨੀਆ ਦੇ ਹੀ ਗੁਰਬਾਣੀ ਦੇ ਦੁਆਰਾ ਕਾਰਜ ਸਵਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਇਹ ਵੀ ਕਾਰਜ ਪ੍ਰਭੂ ਦਾ ਹੈ। ਬਾਣੀ ਪੜ੍ਹ ਕੇ ਗੁਰੂ ਵੱਲ ਨੂੰ ਤੁਰ ਕੇ ਜੁੜ ਕੇ ਔਰ ਸਜਣਾ ਗੁਰੂ ਚਰਨਾਂ ਅੰਦਰ ਅਰਜ਼ੋਈ ਕਰ, ਜਿਨ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਮਹਾਰਾਜ ਤੇਰਾ ਕਾਰਜ ਹੈ, ਤੇਰੇ ਕੋਲ ਆ ਗਏ, ਤੂੰ ਕੀਤਾ, ਇਹ ਨਾ ਕਹਿ ਕਿ ਮੈਂ ਕੀਤਾ। ਗੁਰੂ ਰਾਮਦਾਸ ਮਹਾਰਾਜ ਜ਼ੁਬਾਨੇ ਪਾਕ ਤੋਂ ਬਚਨ ਉਚਾਰ ਕੇ ਕਿਰਪਾ ਪਏ ਕਰਦੇ ਨੇ, ਜਿੱਥੇ ਬਾਹਰੀ ਔਰ ਇਸਤਰੀ ਭਰਤਾ ਦਾ ਮਿਲਾਪ ਗੁਰੂ ਦੇ ਕੋਲ ਆ ਕੇ ਗੁਰੂ ਦੁਆਰਾ ਗੁਰੂ ਹਜ਼ੂਰ ਬੇਨਤੀ ਕਰਕੇ ਅਰਜ਼ੋਈ ਕਰਕੇ ਆ, ਮਹਾਰਾਜ ਮਿਹਰ ਕਰਦੇ, ਉੱਥੇ ਆਤਮਾ ਔਰ ਪਰਮਾਤਮਾ ਦਾ ਵੀ ਮੇਲ ਏ ਗੁਰੂ ਕੋਲ ਆ ਕੇ। ਗੁਰੂ ਤੋਂ ਬਗੈਰ ਬਾਹਰੀ ਜੀਵਨ ਦੀ ਆਰੰਭਤਾ ਨਹੀਂ, ਬਾਹਰੀ ਜੀਵਨ ਦੀ ਔਰ ਜਿਹੜੀ ਏ ਏਕਤਾ ਨਹੀਂ ਹੋਏ ਆਉਂਦੀ, ਅਧੂਰਾਪਨ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ ਔਰ ਸੱਜਣਾ ਅੰਦਰੂਨੀ ਮਿਲਾਪ ਤੋਂ ਬਗੈਰ, ਅੰਦਰੂਨੀ ਮਿਲਾਪ ਵੀ ਗੁਰੂ ਕੋਲ ਆ ਕੇ ਹੋਣਾ ਹੈ। ਔਰ ਆਤਮਾ ਤੇ ਪਰਮਾਤਮਾ ਦਾ ਮਿਲਾਪ ਪਰ ਫੇਰ ਹੋਣਾ ਜਦੋਂ ਗੁਰੂ ਕੋਲ ਆਵੇਂਗਾ, ਫਿਰ ਅੰਦਰ ਔਰ ਆਤਮਾ ਪਰਮਾਤਮਾ ਵੱਲ ਨੂੰ ਚੱਲ ਕੇ ਜੁੜ ਕੇ ਉਹ ਗੁਣ ਗਿਆਨ ਅੰਦਰ, ਉਹ ਬਖਸ਼ਿਸ਼, ਉਹ ਰਹਿਮਤਾਂ ਅੰਦਰ ਪ੍ਰਗਟ ਹੋਏ ਆਉਣਗੀਆਂ, ਜਿਹੜੀਆਂ ਸੰਸਾਰੀਆਂ ਨੂੰ ਵੀ, ਰੱਬ ਦੇ ਮਾਰਗ ਦੇ ਮੁਤਲਾਸ਼ੀਆਂ ਨੂੰ ਵੀ ਔਰ ਅੱਗੇ ਉਹਨਾਂ ਲਈ ਚਾਨਣ ਮੁਨਾਰਾ ਬਣਨਗੀਆਂ। ਮਹਾਰਾਜ ਸੱਚੀ ਸਰਕਾਰ ਕਿਰਪਾ ਕਰਦੇ, ਕਹਿੰਦੇ ਤੀਜੀ ਲਾਭ, ਤੀਜੀ ਅਵਸਥਾ, ਤੀਜੀ ਭੂਮਿਕਾ, ਤੀਸਰੀ ਸਿੱਖਿਆ।
ਗ੍ਰਹਿਣ ਕਰਦਿਆਂ ਹੋਇਆਂ, ਉਹ 'ਤੇ ਚੱਲਦਿਆਂ ਹੋਇਆਂ ਸੱਚੀ ਸਰਕਾਰ ਮਿਹਰ ਕਰਦੇ, ਕਹਿੰਦੇ ਮਨ ਵਿੱਚ ਬੈਰਾਗ ਆ ਗਿਆ। ਹੁਣ ਪ੍ਰੇਮ ਦੇ ਨਾਲ ਪ੍ਰਭੂ ਨੂੰ ਚਿਤਵਦਾ ਹੈ, ਮਲਾਪ ਦੀ ਇੱਛਾ ਜ਼ਾਹਰ ਹੋਣ ਲੱਗ ਪਈ ਕਿ ਮੇਰਾ ਮਲਾਪ ਹੋਵੇ ਮਾਲਕ ਦੇ ਨਾਲ, ਮੈਂ ਮਿਲਾਂ, ਅੱਗੇ ਨੂੰ ਤੁਰਾਂ। ਇੱਛਾ ਜਿਹੜੀ ਏ ਉਹ ਜਾਗਣ ਲੱਗ ਪਈ, ਅੰਦਰੋਂ ਬੈਰਾਗ ਉਪਜਿਆ ਹੈ। ਤੇ ਬੈਰਾਗ ਜਿਹੜਾ ਹੈ ਇਹ ਪਰਮਾਤਮਾ ਨਾਲ ਮਿਲਾਉਣ ਵਾਸਤੇ ਆ, ਵਿਛੋੜੇ ਨੂੰ ਦੂਰ ਕਰਨ ਵਾਸਤੇ ਆ। ਬੈਰਾਗ ਇਹ ਗੱਲ ਦਾ ਪ੍ਰਤੀਕ ਹੈ ਕਿ ਇਹਦੇ ਅੰਦਰ ਕਸ਼ਿਸ਼ ਏ ਪਰਮਾਤਮਾ ਨੂੰ ਮਿਲਣ ਦੀ, ਆਪਣੇ ਮਾਲਕ ਨੂੰ, ਤੇ ਇਹ ਵਿਛੜਿਆ ਹੋਇਆ ਹੈ। ਉਹ ਵਿਛੋੜੇ ਨੂੰ ਮਹਿਸੂਸ ਕਰਦਿਆਂ ਹੋਇਆਂ ਬਹੁਤ ਪਛਤਾਤਾਪ ਕਰਦਾ ਹੈ। ਹੁਣ ਹਜ਼ੂਰੀ ਦੇ ਅੰਦਰ ਜੁੜ ਕੇ ਬੇਨਤੀ ਕਰਦਾ ਹੈ ਕਿ ਪ੍ਰਭੂ, ਪਰਤ ਕੇ ਇਹੋ ਜਿਹਾ ਭਿਆਨਕ ਸਮਾਂ ਨਾ ਆਵੇ, ਮੈਂ ਤੇਰੇ ਨਾਲ ਮਿਲਿਆ ਨਾ। ਮਨ ਅੰਦਰ ਹੁਣ ਬੈਰਾਗ ਉਪਜਿਆ ਹੈ, ਬੈਰਾਗ। ਤੇ ਮਹਾਰਾਜ ਸੱਚੇ ਪਾਤਸ਼ਾਹ ਹੁਣ ਚੌਥੀ ਲਾਵ ਦੇ ਅੰਦਰ, ਚੌਥੀ ਅਵਸਥਾ ਦੇ ਅੰਦਰ, ਚੌਥੀ ਭੂਮਿਕਾ ਦੇ ਅੰਦਰ, ਚੌਥੀ ਔਰ ਭੂਮਿਕਾ ਦੇ ਵਿੱਚ ਜਿਹੜਾ ਆ ਮਹਾਰਾਜ ਸਿੱਖਿਆ ਦਿੰਦੇ, ਉਹ ਚੌਥੀ ਅਵਸਥਾ ਦੀ ਸਿੱਖਿਆ ਦਿੰਦੇ, ਚੌਥੀ ਅਵਸਥਾ ਦੇ ਵਿੱਚ ਸਿੱਖਿਆ ਪ੍ਰਦਾਨ ਕਰਦੇ ਨੇ। ਉਹਨੂੰ ਵਿਦਵਾਨਾਂ ਮਹਾਂਪੁਰਸ਼ਾਂ ਨੇ ਸਤਵਾਂ ਪਦ ਵੀ ਕਿਹਾ ਹੈ, ਬਈ ਉਹਨੂੰ ਤੁਰੀਆ ਪਦ ਜਿਹਨੂੰ ਕਹਿੰਦੇ ਨੇ ਅਵਸਥਾ ਨੂੰ। ਉਹ ਅਵਸਥਾ ਦੀ ਸਾਨੂੰ ਜਾਣਕਾਰੀ ਮਹਾਰਾਜ ਦਿੰਦੇ ਆ, ਕਹਿੰਦੇ ਹਰ ਚੌਥੜੀ ਲਾਵ ਮਨ ਸਹਿਜ ਭਇਆ।
ਜਿੱਥੇ ਬੈਰਾਗ ਸੀ ਨਾ, ਬਈ ਪਰਮਾਤਮਾ ਮਿਲੇ, ਪਰਮਾਤਮਾ ਤੋਂ ਵਿਛੜਿਆ, ਕਿਤੇ ਵਿਛੜਿਆ ਸਮਾਂ ਨਾ ਲੰਘ ਜਾਏ। ਪਰਮਾਤਮਾ ਦੀ ਬਖਸ਼ਿਸ਼ ਰਹਿਮਤ ਤਦੋਂ ਪ੍ਰਾਪਤ ਹੋਵੇਗੀ ਜਦੋਂ ਉਹਦੇ ਨਾਲ ਜੁੜਾਂਗੇ, ਉਹਦਾ ਮਿਲਾਪ ਹੋਵੇਗਾ। ਫਿਰ ਗਿਆਨ ਰਹਿਮਤਾਂ ਉਹਦੇ ਜਿਹਾ ਰੂਪ ਰੰਗ ਹੋ ਜਾਵੇਗਾ, ਵਿਚਾਰਧਾਰਾ ਹੋ ਜਾਏਗੀ। ਜਦੋਂ ਉਹਦੇ ਨਾਲ ਜੁੜਾਂਗੇ ਤਾਂ ਹੀ ਉਹਦੇ ਹੋ ਜਾਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਕਹਿਣ ਲੱਗੇ ਹੁਣ ਚੱਲਦਿਆਂ ਚੱਲਦਿਆਂ ਸਿਮਰਨ ਕਰਦਿਆਂ ਮਹਾਰਾਜ ਕਹਿੰਦੇ ਅੰਦਰ, ਮਨ ਦੇ ਅੰਦਰ ਔਰ ਸਹਿਜ ਭਇਆ, ਭਇਆ ਮਾਇਨਾ ਹੋਇਆ, ਸਹਿਜ ਪ੍ਰਾਪਤ ਹੋਈ ਉਹ ਸਹਿਜ ਅਵਸਥਾ।
ਤੁਰਿਆ ਪਦ ਵਾਲੀ, ਉਧਰ ਨੂੰ ਚੱਲ ਪਿਆ। ਉਹ ਕਿਵੇਂ ਆਈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੈਰਾਗ ਦੇ ਨਾਲ ਚਿੱਤਵ ਦਾ ਚੇਤੇ ਕਰਨ ਲੱਗ ਪਿਆ, ਪਰਮਾਤਮਾ ਦਾ ਚਿੰਤਨ ਕਰਨ ਲੱਗ ਪਿਆ, ਆਰਾਧਨ ਕਰਨ ਲੱਗ ਪਿਆ। ਇਹ ਪਤਾ ਲੱਗ ਗਿਆ ਮੈਂ ਵਿਛੜਿਆ, ਵਿਛੋੜਾ ਪਿਆ ਹੈ, ਤੇ ਵਿਛੜਿਆ ਹੋਇਆ ਜਿਹਦੇ ਤੋਂ ਵਿਛੜਿਆ ਹੈ ਨਾ, ਉਹਨੂੰ ਚਿਤਵਨ ਲੱਗ ਪਿਆ ਮੈਂ ਉਹਦੇ ਨਾਲ ਮਿਲਾਂ ਕਿਵੇਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਮਿਲਣਾ ਹੈ ਤੇ ਪ੍ਰਭੂ ਦੇ ਕੋਲ ਅਰਜ਼ੋਈ ਕਰ। ਇੱਥੇ ਜਦੋਂ ਪ੍ਰਭੂ ਦੇ ਕੋਲ ਅਰਜ਼ੋਈ ਕਰੇਗਾ ਤੇ ਗੁਰੂ ਕਿਰਪਾ ਕਰੇਗਾ ਕਿ ਤੈਨੂੰ ਢੰਗ ਦੱਸੇਗਾ ਮਿਲਣਾ ਕਿਵੇਂ ਆ। ਗੁਰੂ ਕਿਰਪਾ ਕਰਕੇ ਫਿਰ ਹਰ ਨਾਮੋ ਮੰਤਰ ਦਰੜਾਇਂਦਾ, ਹਰ ਚੌਥੜੀ ਲਾਵ ਮਨ ਸਹਿਜ ਭਇਆ। ਹਰ ਨਾਮੋ ਮੰਤਰ ਦਰੜਾਇਂਦਾ, ਵਾਹਿਗੁਰੂ ਜੀ ਨਾਮ ਮੰਤਰ ਨੂੰ ਦ੍ਰਿੜ ਕਰਾਉਂਦੇ ਨੇ। ਤੇ ਮੰਤਰ ਵੀ ਦੇ ਅਰਥ ਜਿਹੜੇ ਆ ਨਾ, ਜੇ ਸੰਸਕ੍ਰਿਤ ਵਿੱਚ ਵੇਖੀਏ ਤੇ ਉਹ ਸ਼ਬਦ ਨੂੰ ਕਹਿੰਦੇ, ਬੋਲ ਨੂੰ ਕਹਿੰਦੇ ਨੇ ਮੰਤਰ। ਵੇਦਾਂ ਵਿੱਚ ਗਿਣਤੀ ਕਰਾਂਗੇ ਨਾ ਆਪਾਂ, ਸ਼ਬਦਾਂ ਦੀ ਗਿਣਤੀ ਕਰਦੇ, ਉੱਥੇ ਮੰਤਰਾਂ ਦੀ ਗਿਣਤੀ ਆ, ਕਿੰਨੇ ਮੰਤਰ ਨੇ। ਮੰਤਰ ਸੰਸਕ੍ਰਿਤ 'ਚ ਬੋਲ ਨੂੰ ਕਹਿੰਦੇ ਆ, ਸ਼ਬਦ ਨੂੰ ਕਹਿੰਦੇ, ਉਹ ਦੂਜੇ ਫੂਕ ਫੁਕਾਰੇ ਨੂੰ ਨਾ ਲੈ ਤੁਰਨਾ ਬਈ ਇਹ ਮੰਤਰ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਕੀ ਕਰਦਾ ਹੈ? ਉਪਦੇਸ਼ ਦ੍ਰਿੜ ਕਰਵਾਉਂਦਾ ਹੈ, ਸ਼ਬਦ ਦ੍ਰਿੜ ਕਰਵਾਉਂਦਾ ਹੈ। ਹਰ ਨਾਮੋ ਮੰਤਰ ਦਰੜਾਇਂਦਾ, ਉਹ ਨਾਮ ਮੰਤਰ ਦ੍ਰਿੜ ਕਰਵਾਉਂਦਾ ਹੈ। ਜਪੋ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ। ਹਰ ਨਾਮੋ ਮੰਤਰ ਦਰੜਾਇਂਦਾ, ਉਹ ਕਿਉਂ ਦ੍ਰਿੜ ਕਰਾਉਂਦਾ ਹੈ? ਗੁਰੂ ਨੂੰ ਪਤਾ ਇਹਦੇ ਅੰਦਰ ਵੈਰਾਗ ਹੈ, ਇਹ ਅੰਦਰੋਂ ਵਿਆਕੁਲਤਾ ਦੇ ਸਹਿਤ ਮਾਲਕ ਨੂੰ ਮਿਲਣਾ ਚਾਹੁੰਦਾ ਹੈ ਤੇ ਇਹਦੇ ਅੰਦਰ ਗੁਰੂ ਬਾਣੀ ਨਾਮ ਨਹੀਂ ਵਸਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਜੀਵਨ ਅੰਦਰ ਵਿਆਕੁਲਤਾ ਤੜਫ ਤਾਂ ਵਧੀ। ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਹੈ ਨਾ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਇਹ ਵਿਲਕਦਾ ਤਾਂ ਹੈ, ਅੰਦਰੋਂ ਬਾਣੀ ਨਾਮ ਜੁਦੇ ਹੋ ਗਿਆ ਔਰ ਸ਼ਬਦ ਉਪਦੇਸ਼ ਜੁਦੇ ਹੋ ਗਿਆ, ਦੂਰ ਹੋ ਗਿਆ ਉਹਦੇ ਤੋਂ। ਤੇ ਫਿਰ ਗੁਰੂ ਕੀ ਕਰਦਾ ਹੈ? ਉਸ ਜੀਵ ਨੂੰ ਹਰ ਨਾਮੋ ਮੰਤਰ ਦਰੜਾਇਂਦਾ, ਤੇ ਉਹ ਨਾਮ ਮੰਤਰ ਦ੍ਰਿੜ ਦਾ ਅਰਥ ਹੁੰਦਾ ਹੈ ਪਰਪੱਕ ਕਰਾਉਣਾ, ਟਿਕਾ ਦੇਣਾ ਪੱਕੇ ਤੌਰ 'ਚ, ਪੱਕੇ ਰੂਪ 'ਚ। ਜਿਹਨੂੰ ਸਿੱਧੇ ਸਾਦੇ ਹਿਸਾਬ ਨਾਲ ਲਈਏ ਬਈ ਪੱਕੇ ਤੌਰ ਤੇ ਅੰਦਰ ਟਿਕਾ ਦੇਣਾ, ਬਈ ਇਹ ਜਾਏਗਾ ਨਹੀਂ। ਜਦੋਂ ਅੰਦਰ ਨਾਮ ਵਸ ਗਿਆ ਤੇ ਹੁਣ ਅੰਦਰ ਤਾਂ ਡੇਰਾ ਲਾ ਕੇ ਹਉਮੈ ਬੈਠੀ ਆ, ਤੇ ਹਉਮੈ ਜਿਹੜੀ ਏ ਉਹ ਨਾਮ ਨੂੰ ਟਿਕਣ ਨਹੀਂ ਦਿੰਦੀ, ਉਹ ਧਿਆਨ ਨੂੰ ਟਿਕਣ ਨਹੀਂ ਦਿੰਦੀ, ਨਾਮ ਟਿਕ ਕੇ ਜਪਣ ਨਹੀਂ ਦਿੰਦੀ। ਤੁਸੀਂ ਤਜਰਬਾ ਕਰ ਲਿਓ ਜੇ, ਜਿਹੜੇ ਨਵੇਂ ਨਵੇਂ ਜਿੰਨੇ ਜਪਣ ਲੱਗੀਏ ਨਾ, ਤੇ ਪਿਆਰਿਓ ਜਦੋਂ ਤੁਸੀਂ ਅੰਮ੍ਰਿਤ ਵੇਲੇ ਚੌਂਕੜਾ ਲਾ ਕੇ ਬੈਠੋਗੇ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੀ ਮੁੱਚੀ ਤਜਰਬਾ ਕਰ ਲਿਆ ਜੇ, ਕਈ ਪਿਕਚਰਾਂ ਤੁਹਾਡੇ ਨੇਤਰਾਂ ਮੂਹਰੇ ਚੱਲਣ ਲੱਗ ਪੈਣਗੀਆਂ ਅੱਖਾਂ ਬੰਦ ਤੋਂ, ਕਈ ਕੁਝ ਤੇ ਕਈ ਗੱਲਾਂ ਤੁਹਾਡੇ ਚੇਤੇ ਉਥਲ ਪੁਥਲ ਕਰਨ ਲੱਗ ਪੈਣਗੀਆਂ, ਉਹ ਫਲਾਨਾ ਐ ਹੋਇਆ, ਢੀਂਗੜਾ ਐ ਹੋਇਆ, ਉਹ ਸਭ ਤੁਹਾਡੇ ਮੂਹਰੇ ਚੱਲਣ ਲੱਗ ਪਊ। ਨਾਮ 'ਚ ਨਹੀਂ ਚਿੱਤ ਲੱਗਣ ਦੇਣਾ। ਕਿਉਂ? ਅੰਦਰ ਹਉਮੈ ਆ, ਉਹ ਚਾਹੁੰਦੀ ਨਹੀਂ ਨਾਮ ਟਿਕੇ। ਮਹਾਰਾਜ ਵੀ ਬਚਨ ਕਰਦੇ, ਹਉਮੈ ਨਾਵੈ ਨਾਲ ਵਿਰੋਧ ਹੈ, ਨਾਮ ਤੋਂ ਬਗੈਰ ਸ਼ਾਂਤੀ ਨਹੀਂ, ਸਹਿਜ ਅਵਸਥਾ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਅੰਦਰ ਥਾਂ ਇੱਕ, ਚੀਜ਼ਾਂ ਦੋ ਨੇ, ਵਸਣਾ ਟਿਕਣਾ ਇੱਕ ਨੇ ਆ, ਔਰ ਜਗ੍ਹਾ ਮੱਲੀ ਹੋਈ ਆ ਹਉਮੈ ਨੇ। ਉਹ ਨਾਮ ਨੂੰ ਟਿਕਣ ਹੀ ਨਹੀਂ ਦਿੰਦੀ। ਨਾਮ ਜਪਣਾ ਜਪਣਾ ਹੈ ਟਿਕ ਕੇ, ਤੇ ਉਹ ਅੰਦਰ ਟਿਕਾਓ ਦਿੰਦੀ ਨਹੀਂ। ਤੁਸੀਂ ਦੋ ਚਾਰ ਵਾਰੀ ਮਿੰਟ 2 ਮਿੰਟ ਵਾਹਿਗੁਰੂ ਵਾਹਿਗੁਰੂ ਕਰੋ ਬਹੁਤਾਤ ਅੰਦਰ, ਤੇ ਗੁਰਮੁਖੋ ਇਹ ਪਤਾ ਲੱਗ ਜਾਏਗਾ ਕਿ ਧਿਆਨ ਕਿੱਧਰ ਨੂੰ ਜਾਂਦਾ ਹੈ, ਕਿਹੜੀ ਪਿਕਚਰ ਮੂਹਰੇ ਚੱਲਦੀ ਪਈ, ਉਹ ਫਲਾਨੇ ਨੇ ਕੀ ਕੀਤਾ ਸੀ, ਇਹਨੇ ਕੀ ਕੀਤਾ ਸੀ, ਇੱਥੇ ਕੀ ਹੋਇਆ ਸੀ, ਉੱਥੇ ਕੀ ਹੋਇਆ ਸੀ। ਮਨ ਟਿਕਦਾ ਹੀ ਨਹੀਂ, ਕਿਉਂਕਿ ਨਾਮ ਨੂੰ ਜੇ ਟਿਕ ਗਿਆ ਹਉਮੈ ਨੂੰ ਪਤਾ ਮੇਰਾ ਇੱਥੇ ਵਾਸਾ ਨਹੀਂ ਹੋਣਾ। ਉਹ ਮਨ ਨੂੰ ਟਿਕ ਕੇ ਜਪਣ ਨਹੀਂ ਦਿੰਦੀ, ਉਥਲ ਪੁਥਲ ਮਚਾਈ ਰੱਖਦੀ। ਮਹਾਰਾਜ ਮਿਹਰ ਕਰਦੇ ਨੇ। ਹੁਣ ਉਹ ਵਿਰੋਧੀ ਅੰਦਰੋਂ ਆਪਣਾ ਕਬਜ਼ਾ ਛੱਡੇ, ਵਿਰੋਧੀ ਨੂੰ ਅੰਦਰੋਂ ਕੱਢਿਆ ਜਾਏ ਤੇ ਤਾਂ ਹੀ ਨਾਮ ਟਿਕੇਗਾ। ਨਾਮ ਟਿਕੇਗਾ, ਮਨ ਚਿਤਵਦਾ ਜਿਹੜਾ ਨਾ ਇੱਧਰ ਉੱਧਰ ਦੇ ਖਿਆਲਾਂ ਨੂੰ, ਹਉਮੈ ਦੇ ਕਾਰਨ ਕਬਹੂ ਜੀਅੜਾ ਉਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾਂ ਭਾਲੇ। ਹਉਮੈ ਦਾ ਭਟਕਾਇਆ ਮਨ ਭਟਕਦਾ ਹੈ, ਹਉਮੈ ਵਿੱਚ ਭਟਕਦਾ ਹੈ। ਔਰ ਉਹ ਮਨ ਹੁਣ ਹਉਮੈ ਟਿਕਣ ਨਹੀਂ ਦਿੰਦੀ, ਤੇ ਗੁਰੂ ਕਿਰਪਾ ਕਰਦੇ ਨੇ, ਉਹ ਹਰ ਨਾਮੋ ਮੰਤਰ ਦ੍ਰਿੜਾਇਨ ਦਾ ਉਪਦੇਸ਼ ਦੇ ਕੇ, ਦਵਾਈ ਨਾਮ ਦੀ ਦੇ ਕੇ, ਦ੍ਰਿੜ ਕਰਵਾ ਕੇ, ਤੇ ਉਹਦੇ ਨਾਲ ਫਿਰ ਕੀ ਕਰਦਾ ਹੈ? ਜਿਵੇਂ ਬੁਖਾਰ ਬਹੁਤ ਸਮੇਂ ਦਾ ਹੈ, ਕਮਜ਼ੋਰੀ ਬਹੁਤ ਸਮੇਂ ਤੋਂ ਆ, ਬਿਮਾਰੀ ਤਨ ਵਿੱਚ ਬਹੁਤ ਸਮੇਂ ਤੋਂ ਆ, ਤੇ ਸਿਆਣਾ ਡਾਕਟਰ ਕੁਝ ਪਰਹੇਜ਼ ਦੱਸਦਾ ਹੈ ਤੇ ਕੁਝ ਦਵਾਈ ਦਿੰਦਾ ਹੈ। ਉਹ ਕਹਿੰਦਾ ਦਵਾਈ ਇੰਨੇ ਚਿਰ ਵਿੱਚ ਰੋਗ ਕੱਟੇਗੀ, ਮਗਰ ਨਾਲ ਪਰਹੇਜ਼ ਵੀ ਜ਼ਰੂਰੀ ਆ। ਉਹ ਦਵਾਈ ਦਾ ਇਸਤੇਮਾਲ ਕਰਦਾ, ਆਹਿਸਤਾ ਆਹਿਸਤਾ ਰੋਗ ਤਨ ਵਿੱਚੋਂ ਨਿਕਲ ਜਾਂਦਾ ਹੈ ਤੇ ਜਿਹੜੀ ਸੁਰੱਖਿਅਤਤਾ ਹੈ ਉਹ ਬਹਾਲ ਹੋ ਜਾਂਦੀ। ਮਹਾਰਾਜ ਮਿਹਰ ਕਰਕੇ ਜੀਵ ਨੂੰ ਸਮਝਾਉਂਦੇ ਨੇ, ਭਲਿਆ ਆ ਨਾਮ ਨੂੰ ਦ੍ਰਿੜ ਕਰ, ਪਰਪੱਕ ਕਰ, ਜਪ ਅੰਦਰ ਟਿਕਾ, ਵਸਾ। ਤੇ ਜਿਵੇਂ ਨਾਮ ਵਸੇਗਾ ਨਾ, ਹਉਮੈ ਦਾ ਰੋਗ ਚਲਾ ਜਾਏਗਾ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ। ਹਉਮੈ ਦਾ ਰੋਗ ਹੈ, ਇਹਨੂੰ ਅੰਦਰੋਂ ਕੱਟਦਾ। ਨਾਨਕ ਸਤਿਗੁਰ ਤਿਨਾ ਮਿਲਾਇਆ। ਕਿਹਨਾਂ ਨੂੰ? ਜਿਨ੍ਹਾਂ ਦਾ ਹਉਮੈ ਦਾ ਰੋਗ ਕੱਟਿਆ ਗਿਆ, ਹਉਮੈ ਨਸ਼ਟ ਹੋ ਗਈ ਹੈ ਔਰ ਅੰਦਰੋਂ ਮੈਂ ਮੇਰੀ ਖਤਮ ਹੋ ਗਈ। ਕੱਟੇ ਹਉਮੈ ਰੋਗ ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ ਧੁਰੇ ਪਿਆ ਸੰਜੋਗ। ਗੁਰੂ ਉਹਨਾਂ ਤੇ ਕਿਰਪਾ ਕਰਦਾ, ਭਲੀ ਪ੍ਰਕਾਰ ਉਹਨਾਂ ਨੂੰ ਮਿਲਾਉਂਦਾ ਜਿਨ੍ਹਾਂ ਨੇ ਅੰਦਰੋਂ ਹਉਮੈ ਕੱਟੀ ਗਈ। ਮਹਾਰਾਜ ਸਾਹਿਬ ਕਹਿੰਦੇ ਹੁਣ ਮਨ ਦੇ ਅੰਦਰ ਇਹ ਚੌਥੀ ਅਵਸਥਾ ਆਈ ਤੇ ਇਹ ਮਨ ਸਹਿਜ ਭਇਆ। ਮਨ ਦੇ ਵਿੱਚੋਂ ਮੈਂ ਮੇਰੀ ਖਤਮ ਹੋ ਗਈ। ਮਨ ਮਾਲਕ ਦੇ ਉਪਦੇਸ਼ ਨੂੰ ਮੰਨਣ ਲੱਗ ਪਿਆ। ਜਦੋਂ ਇਹ ਮਾਲਕ ਦੇ ਉਪਦੇਸ਼ ਦਾ ਮੰਨਣ ਕਰਦਾ ਹੈ, ਨਿਧਿਆਸਨ ਕਰਦਾ ਹੈ, ਵਸਾਉਂਦਾ ਹੈ, ਚੱਲਦਾ ਹੈ, ਤੇ ਇਹਨੂੰ ਜਿਹੜੀ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਨਾ ਮਨ ਨੂੰ, ਔਰ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੂ। ਸੰਖੇਪ ਚ ਅਰਜ਼ ਮੈਂ ਕਰ ਰਿਹਾ। ਔਰ ਇਹ ਜਨਮਾਂ ਜਨਮਾਂਤਰਾਂ ਦੀ ਮੈਲ ਨਾਲ ਮਨ ਕਾਲਾ ਹੈ, ਪ੍ਰਕਾਸ਼ ਇਹਦੇ ਵਿੱਚ ਕਿੱਥੋਂ ਆਵੇਗਾ? ਕਵਾੜ ਤਾਂ ਦਰਵਾਜ਼ੇ ਤਾਂ ਬੰਦ ਏ। ਔਰ ਪਿੱਛੇ ਆਪਣਾ ਚਾਨਣ ਕਰਨ ਵਾਸਤੇ ਨਾ ਸੰਸਾਰ ਵਿੱਚ ਘਰਾਂ ਵਿੱਚ ਦੀਵੇ ਬਾਲੇ ਜਾਂਦੇ ਸਨ ਤੇ ਥੋੜਾ ਜਿਹਾ ਜ਼ਿਆਦਾ ਚਾਨਣ ਕਰਨ ਲਈ ਇੱਕ ਲਾਲਟਨ ਹੁੰਦੀ ਸੀ, ਉਹਨੂੰ ਲੰਪ ਵੀ ਕਹਿੰਦੇ ਸਨ। ਗਿੱਠ ਕੁ ਦਾ ਉਹਦੇ ਵਿਚਾਲੇ ਸ਼ੀਸ਼ਾ ਹੁੰਦਾ ਸੀ, ਕਿਸੇ 'ਚ ਘੱਟ ਦਾ ਹੁੰਦਾ ਸੀ। ਉਹਦੇ ਵਿੱਚ ਦੀਵਾ ਛੋਟਾ ਜਿਹੀ ਬੱਤੀ ਜਲਣੀ ਤੇ ਉਹਦੇ ਨਾਲ ਉਹ ਸ਼ੀਸ਼ੇ ਦੇ ਸਹਾਰੇ ਨਾਲ ਚਾਨਣ ਜ਼ਿਆਦਾ ਫੈਲਣਾ। ਅੰਦਰ ਬੱਤੀ ਤਾਂ ਜਲ ਰਹੀ ਹੁੰਦੀ ਆ, ਕਈ ਵਾਰ ਧੂਏ ਦੇ ਨਾਲ ਨਾ ਕਲਸ਼ ਸਾਰਾ ਕਾਲਖ ਨਾਲ ਭਰ ਜਾਣਾ। ਦੀਵਾ ਜਲਾਣਾ ਤੇ ਘਰ ਵਿੱਚ ਵਿਹੜੇ ਵਿੱਚ ਚਾਨਣਾ ਨਾ ਹੋਣਾ, ਤੇ ਸਿਆਣਿਆਂ ਕਹਿਣਾ ਕੀ ਗੱਲ, ਅੱਜ ਲੰਪ ਨਹੀਂ ਜਲਾਈ, ਦੀਵਾ ਨਹੀਂ ਜਲਾਇਆ, ਕਿ ਤੇਲ ਹੈ ਨਹੀਂ, ਚਾਨਣ ਕਿਉਂ ਨਹੀਂ? ਤੇ ਉਹ ਕਹਿੰਦੇ ਜਲਾਇਆ, ਦੇਖੋ ਤਾਂ ਸਹੀ ਜਲ ਰਿਹਾ ਹੈ।
ਤੇ ਉਹ ਸਿਆਣਾ ਸੱਜਣ ਕਹਿੰਦਾ, ਦੀਵਾ ਤਾਂ ਜਲ ਰਿਹਾ ਹੈ, ਚਾਨਣ ਇਸ ਕਰਕੇ ਨਹੀਂ ਹੋ ਰਿਹਾ, ਇਹਦਾ ਕਲਸ਼ ਸਾਫ਼ ਕਰ, ਕਲਸ਼। ਇਹਦਾ ਸ਼ੀਸ਼ਾ ਜਿਹੜਾ ਹੈ ਨਾ, ਜਿਹਦੇ ਵਿੱਚ ਚਾਨਣ ਆਉਣਾ ਹੈ, ਉਹਦੇ ਵਿੱਚ ਕਾਲਖ ਜੰਮ ਗਈ ਹੈ, ਉਹ ਕਾਲਖ ਨੂੰ ਸਾਫ਼ ਕਰ। ਤੇ ਉਹ ਸਿਆਣਾ ਸੱਜਣ ਉਹਦਾ ਸ਼ੀਸ਼ਾ ਲਾਹ ਕੇ ਉਹਨੂੰ ਸਾਫ਼ ਕਰਦਾ, ਫਿਰ ਲਾਈਟ ਤਾਂ ਉਨੀ ਹੁੰਦੀ ਆ, ਉਹ ਬਾਹਰ ਕਿੰਨਾ ਚਾਨਣਾ ਕਰਦੀ। ਮਹਾਰਾਜ ਕਹਿੰਦੇ ਕਲਸ਼ ਤੇਰਾ ਮਲੀਨ ਹੋ ਗਿਆ ਹੈ, ਮਨ ਮੈਲਾ ਹੋ ਗਿਆ ਜਨਮਾਂ ਜਨਮਾਂਤਰਾਂ ਦੀ ਮੈਲ ਨਾਲ, ਇਹਨੂੰ ਸਾਫ਼ ਕਰ। ਜਦੋਂ ਸਾਫ਼ ਹੋਇਆ ਫਿਰ ਅੰਦਰ ਜਿਹੜਾ ਚਾਨਣਾ, ਜਿੱਥੇ ਦਿਲ ਅੰਧਿਆਰੀ ਰਾਤ ਹੈ ਨਾ, ਉਹ ਚਾਨਣਾ ਬਾਹਰ ਵੀ ਦਿਸੇਗਾ, ਬਾਹਰ ਵੀ ਆਵੇਗਾ। ਉਹਨੂੰ ਕਲਸ਼ ਨੂੰ ਸਾਫ਼ ਕਰ, ਹਿਰਦੇ ਨੂੰ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਉ। ਇਹ ਕਾਲਾ ਸ਼ਾਹ ਹੋਇਆ ਹੈ। ਤੇ ਮੈਲ ਕਿਹੜੀ ਏ? ਪਾਪਾਂ ਦੀ, ਪਾਪਾਂ ਦੀ। ਪਾਪ ਚਿਤਵਦਾ, ਪਾਪਾਂ ਦੀ ਮੈਲ ਅੰਦਰ ਕਰਸ਼ਤ ਹੁੰਦੀ, ਇਕੱਠੀ ਹੁੰਦੀ ਏ, ਇਹਨੂੰ ਲੱਗਦੀ ਹੈ। ਉਹ ਹੁਣ ਪਾਪਾਂ ਦੀ ਮੈਲ ਨੂੰ ਕੋਈ ਦੂਜੀ ਵਸਤੂ ਨਾਸ਼ ਨਹੀਂ ਕਰ ਸਕਦੀ। ਪਾਪ ਦਾ ਵਿਨਾਸ਼ ਕਰੇਗਾ ਜਾਪ, ਸਿਮਰਨ, ਸ਼ਬਦ ਅਭਿਆਸ। ਕੋਈ ਦੂਜੀ ਵਸਤੂ ਹੀ ਨਹੀਂ ਜਿਹੜੀ ਅੰਦਰੋਂ ਮਨ ਦਾ ਕਲਸ਼ ਸਾਫ਼ ਕਰ ਦੇਵੇ, ਪਾਪਾਂ ਨੂੰ ਨਸ਼ਟ ਕਰ ਦੇਵੇ। ਪਾਪਾਂ ਨੂੰ ਜਾਪ ਨਾਸ਼ ਕਰੇਗਾ, ਉਪਦੇਸ਼ ਜਿਹੜਾ ਹੈ ਉਹ ਨਾਸ਼ ਕਰੇਗਾ। ਮਹਾਰਾਜ ਸਾਹਿਬ ਕਹਿੰਦੇ ਜਿੱਦਣ ਮਨ ਨੇ ਮੰਨ ਲਿਆ ਨਾ, ਹਾਂ ਮੈਂ ਜਾਪ ਕਰਾਂਗਾ, ਮੈਂ ਜਪਜੀ ਪੜਾਂਗਾ, ਮੈਂ ਵਾਹਿਗੁਰੂ ਗੁਰਮੰਤਰ ਜਪਾਂਗਾ, ਤੇ ਫਿਰ ਉਹ ਹਉਮੈ ਦੀ ਮੈਲ ਅੰਦਰੋਂ ਰੋਗ ਦੂਰ ਹੁੰਦਾ ਹੈ। ਜਿਹਨੂੰ ਮਹਾਰਾਜ ਸਾਹਿਬ ਕਹਿੰਦੇ ਨੇ ਕਿ ਹਰੀ ਦਾ ਨਾਮ ਜਪਦਿਆਂ ਕਲਸ਼ ਸਾਫ਼ ਹੋਏਗਾ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਆ, ਵਾਹਿਗੁਰੂ ਗੁਰਮੰਤਰ ਹੈ ਜਪ, ਹਉਮੈ ਖੋਈ, ਨਾਸ਼ ਹੋਵੇਗਾ। ਜਦੋਂ ਮਨ ਮੰਨ ਗਿਆ, ਮਨ ਜਪਣ ਲੱਗ ਪਿਆ, ਮਨ ਨੂੰ ਸਮਝਾਉਣ ਵਾਸਤੇ ਆ, ਮਨ ਸਮਝਾਵਨ ਕਾਰਣੇ ਕਛੁਅਕ ਪੜੀਏ ਗਿਆਨ। ਗਿਆਨ ਪੜ੍ਹਨਾ ਸੁਣਨਾ ਇਸ ਲਈ ਮਨ ਸਮਝ, ਸਮਝ ਕੇ ਸਹੀ ਮਾਰਗ ਤੇ ਗੁਰੂ ਵੱਲ ਨੂੰ ਚੱਲੇ। ਜਿੱਦਣ ਮਨ ਮੰਨ ਗਿਆ, ਪਾਪ ਨਸ਼ਟ ਹੋ ਜਾਣਗੇ। ਜਾਪ ਮਨ ਕਰੇਗਾ ਤੇ ਪਾਪ ਨਾਸ਼ ਹੋਣਗੇ। ਮੈਲ ਮਨ ਨੂੰ ਲੱਗੀ ਏ, ਜਾਪ ਤਨ ਕਰਦਾ ਹੈ। ਮੈਲਾ ਮਨ ਆ ਔਰ ਸੇਵਾ ਤਨ ਪਿਆ ਕਰਦਾ ਹੈ, ਤਨ ਕਰਕੇ ਸੇਵਾ ਕਰਦਾ ਤੇ ਮਨ ਉਛਾਲਾਂ ਮਾਰਦਾ ਹੈ, ਮੇਰੇ ਵਰਗਾ ਕੌਣ? ਕਿਉਂਕਿ ਉਹ ਇਹ ਜੇ ਮਨ ਕਰਕੇ ਸੇਵਾ ਹੋਵੇ ਨਾ, ਫਿਰ ਨਿਮਰਤਾ ਆਵੇਗੀ। ਇਹ ਨਿਵੇਗਾ, ਝੁਕੇਗਾ ਤੇ ਇਹ ਨਹੀਂ ਦਰਸਾਏਗਾ ਕਿ ਮੈਨੂੰ ਕੋਈ ਦੇਖੇ।
ਇਹਦੇ ਅੰਦਰ ਪਸ਼ਚਾਤਾਪ ਹੋਊ, ਸਤਿਗੁਰੂ ਬੜਾ ਸਮਾਂ ਹੋ ਗਿਆ ਈ ਔਰ ਥੋੜ੍ਹਾ ਰਹਿ ਗਿਆ ਈ ਸਮਾਂ, ਕਿਰਪਾ ਕਰਕੇ ਦੇ ਅਜਾਈਂ ਨਾ ਚਲਾ ਜਾਏ। ਫਿਰ ਉਹ ਰੱਬ ਨੂੰ ਰਜਾਉਣ ਲਈ ਕਰੇਗਾ। ਜਿੱਦਣ ਮਨ ਮੰਨ ਗਿਆ, ਪਾਪ ਨਾਸ਼ ਹੋ ਜਾਣਗੇ। ਮਨ ਮੰਨੈ ਤਉ ਪਾਪ ਕਸੰਮਲ ਭੰਨੈ। ਉਪਦੇਸ਼ ਜੋ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੈ। ਇਹ ਚਾਲ ਨਿਰਾਲੀ ਗੁਰਮੁਖੀ ਗੁਰ ਦੀਖਿਆ ਸੁਣ ਮਨ ਭਿੰਨੇ। ਮਨ ਭਿੱਜ ਗਿਆ ਗੁਰੂ ਦੀ ਸਿੱਖਿਆ ਨਾਲ। ਉਹ ਸਿੱਖਿਆ ਜਿਹਨੂੰ ਸਾਹਿਬ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਵਾਲੀ ਵਿਚਾਰ, ਤੇ ਗੁਰੂ ਵਾਲੀ ਵਿਚਾਰ ਅੰਦਰ ਆਈ, ਉਹ ਮਿਹਰ ਕਰਦਾ ਨਦਰੀ ਕਰਮ ਬਖਸ਼ਿਸ਼ ਨਾਲ ਲੰਘਾਏ ਪਾਰ, ਪਾਰ ਕਰ ਦਿੰਦਾ ਭਵਜਲ ਤੋਂ। ਅੰਦਰ ਮਨ ਵਿੱਚ ਮਾਲਕ ਦਾ ਨਾਮ ਟਿਕਿਆ ਤੇ ਪਵਿੱਤਰ ਮਨ ਹੁਣ ਜਿਹੜਾ ਹੈ ਉਹ ਪ੍ਰਭੂ ਦਾ ਸਿਮਰਨ ਕਰਨ ਲੱਗ ਪਿਆ। ਉਹਨੂੰ ਨਾਮ ਚੰਗਾ ਲੱਗਣ ਲੱਗ ਪਿਆ, ਕਥਾ ਚੰਗੀ ਲੱਗਣ ਲੱਗ ਪਈ, ਕੀਰਤਨ ਚੰਗਾ ਲੱਗਣ ਲੱਗ ਪਿਆ, ਉਹਦਾ ਮਨ ਲੱਗਣ ਲੱਗ ਪਿਆ। ਤੁਸੀਂ ਕਥਾ ਸ਼ਰਵਣ ਕਰਦੇ ਹੋ, ਕੀਰਤਨ ਬਾਣੀ ਸ਼ਰਵਣ ਕਰਦੇ ਹੋ ਤੇ ਤੁਹਾਡਾ ਮਨ ਕਰਦਾ ਬਈ ਹਾਂ, ਮਨ ਭਿੱਜ ਜਾਂਦਾ। ਤੇ ਕਈ ਵਾਰ ਮੇਰੇ ਵਰਗੇ ਦਾ ਮਨ ਕਾਹਲਾ ਹੁੰਦਾ, ਇਹ ਤਾਂ ਵਿਹਲਾ ਗਿਆਨੀ, ਇਹਨੇ ਤਾਂ ਪਤਾ ਨਹੀਂ ਖਹਿੜਾ ਛੱਡਣਾ ਕਿ ਨਹੀਂ, ਅਸੀਂ 100 ਧੰਦਿਆਂ ਵਾਲੇ, ਮਨ ਵਿਚਲਿਤ ਹੋ ਗਿਆ। ਮਨ ਨੇ ਜਦੋਂ ਸੁਣਿਆ, ਮਨ ਨੇ ਜਿੱਦਣ ਜਪਿਆ, ਮਨ ਨੂੰ ਰਸ ਆਇਆ, ਉਦਣ ਸਮਾਂ ਨਹੀਂ ਪਤਾ ਲੱਗਣਾ ਵੀ ਕਿੰਨਾ ਤੇ ਕਿੰਨਾ ਨਹੀਂ। ਉਦੋਂ ਆਨੰਦ ਖੇੜਾ, ਉਹ ਸਮਾਂ ਵਧੀਕ ਵੀ ਲੱਗ ਜਾਏਗਾ, ਕਹੇਗਾ ਅੱਜ ਬੜਾ ਆਨੰਦ ਆਇਆ, ਬੜਾ ਰਸ ਆਇਆ। ਮਹਾਰਾਜ ਕਹਿੰਦੇ ਉਹ ਰਸ ਜਿੱਦਣ ਮਨ ਨੂੰ ਆਉਣਾ ਹੈ ਜਪਣ ਦੇ ਨਾਲ ਆਹਿਸਤਾ ਆਹਿਸਤਾ। ਮਹਾਰਾਜ ਪਾਵਨ ਬਾਣੀ ਅੰਦਰ ਬਚਨ ਕਰਦੇ, ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਲੋਵੋ ਸਹਿਜ ਭਇਆ, ਸਹਿਜ ਬਲੋਵੋ, ਸ਼ਾਂਤੀ ਨਾਲ ਟਿਕਾਊ ਨਾਲ ਜਪ, ਐਨ ਟਿਕ ਕੇ ਜਪ ਤਾਂ ਟਿਕੇਗਾ। ਜੇ ਭਜੂ ਭਜੂ ਕਰਦਿਆਂ ਜਪਿਆ ਤੇ ਮਨ ਤਾਂ ਪਹਿਲਾਂ ਹੀ ਛਾਲਾਂ ਮਾਰਦਾ ਹੈ, ਮਨ ਤਾਂ ਪਹਿਲਾਂ ਹੀ ਨਹੀਂ ਟਿਕਦਾ। ਇਹ ਮਤ ਸਮਝਣਾ ਕਿ ਮਨ ਟਿਕੇਗਾ ਤੇ ਬਾਣੀ ਪੜਾਂਗੇ, ਮਨ ਕਥਾ ਕੀਰਤਨ ਸਮਾਗਮ ਚ ਟਿਕੇਗਾ ਤੇ ਜਾਵਾਂਗੇ, ਮਨ ਟਿਕੇਗਾ ਤੇ ਸੇਵਾ ਕਰਾਂਗੇ, ਸਿਮਰਨ ਕਰਾਂਗੇ। ਨਹੀਂ, ਇਹ ਸਭ ਕੁਝ ਮਨ ਨੂੰ ਟਿਕਾਉਣ ਵਾਸਤੇ ਆ। ਜਿੱਦਣ ਮਨ ਟਿਕ ਗਿਆ ਨਾ, ਇਹਨੇ ਮਾਲਕ ਵਿੱਚ ਮਿਲ ਜਾਣਾ, ਇਹਨੇ ਮਾਲਕ ਦਾ ਰੂਪ ਹੋ ਜਾਣਾ। ਇਹਨੂੰ ਟਿਕਾਉਣ ਵਾਸਤੇ ਜੋ ਪੜ੍ਹਨਾ ਪੜ੍ਹਾਉਣਾ ਹੈ ਨਾ, ਮਨ ਨੂੰ ਸਮਝਾਉਣ ਵਾਸਤੇ ਆ ਕਿ ਉਹ ਸਮਝ ਕੇ ਇਸ ਮਾਰਗ ਤੇ ਚੱਲ ਪਵੇ। ਹਰ ਕਾ ਬਿਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨ ਜਾਈ। ਐਨ ਸ਼ਾਂਤ ਰਸ ਟਿਕ ਕੇ, ਕਾਹਲੇਪਨ ਨਾਲ ਨਹੀਂ, ਬੇਚੈਨੀ ਨਾਲ ਨਹੀਂ, ਕਿ ਮੈਂ ਤਾਂ ਫਲਾਣੇ ਥਾਂ ਜਾਣਾ, ਮੈਂ ਤਾਂ ਉਹਦਾ ਕੰਮ ਨਿਬੇੜਾਂ। ਕੰਮ ਨਿਬੇੜਨਾ ਨਹੀਂ, ਰਸ ਲੈਣ ਲਈ, ਆਨੰਦ ਲੈਣ ਲਈ, ਆਪਣੇ ਜੀਵਨ ਦਾ ਆਧਾਰ ਜਾਣ ਕੇ ਉਹਦਾ ਆਨੰਦ ਮਾਣ। ਔਰ ਮਹਾਰਾਜ ਨੇ ਬਚਨ ਕੀਤੇ, ਸਹਿਜ ਸਹਿਜ ਗੁਣ ਰਮੈ ਕਬੀਰਾ। ਐਨ ਸ਼ਾਂਤੀ ਪੂਰਵਕ ਅੰਦਰ ਟਿਕ ਕੇ ਮਨ ਆਪੇ ਸੁਣਦਾ ਹੈ, ਮਨ ਬੋਲਦਾ ਹੈ, ਆਰਾਧਦਾ ਹੈ। ਉਹ ਸਹਿਜ ਜਿਹੜਾ ਅੰਦਰੋਂ ਟਿਕਿਆ ਹੋਇਆ, ਬਾਹਰੋਂ ਹਨੇਰੀ ਆਵੇ, ਮੀਂਹ ਆਵੇ, ਕੁਝ ਹੋ ਜਾਵੇ। ਕਹਿੰਦੇ ਨੇ ਮਹਾਰਾਜਾ ਜਨਕ ਦੇ ਮਹੱਲ ਨੂੰ ਅੱਗ ਲੱਗ ਗਈ। ਸੁਖਦੇਵ ਮੁਨੀ ਉਹ ਤੋਂ ਦੀਕਸ਼ਾ ਲੈਣ ਗਿਆ, ਉਸਤਾਦ ਧਾਰਨ ਵਾਸਤੇ ਗਿਆ, ਤੇ ਜਦੋਂ ਦੇਖਿਆ ਇਹ ਰਾਜਾ ਹੈ ਔਰ ਮਹਾਰਾਜਾ ਜਨਕ ਇਹ ਰਾਜਾ ਹੈ ਮਿਥਿਲਾਪੁਰ।